ਸ਼੍ਰੀ ਮੇਢ ਰਾਜਪੂਤ ਸਭਾ ਫਾਜ਼ਿਲਕਾ ਦੀ ਹਾਲ ਹੀ ਵਿੱਚ ਘੋਸ਼ਿਤ ਨਵੀਂ ਕਾਰਜਕਾਰਨੀ ਨੇ ਐਤਵਾਰ ਨੂੰ ਆਪਣੀ ਪਹਿਲੀ ਮਹੱਤਵਪੂਰਨ ਮੀਟਿੰਗ ਸਭਾ ਪ੍ਰਾਂਗਣ ਵਿੱਚ ਕਰਵਾਈ। ਮੀਟਿੰਗ ਦੀ ਅਗਵਾਈ ਨਵਨਿਯੁਕਤ ਪ੍ਰਧਾਨ ਰਾਜਿੰਦਰ ਵਰਮਾ ਛਿੰਦਾ ਨੇ ਕੀਤੀ। ਮੀਟਿੰਗ ਵਿੱਚ ਪੁਰਾਣੇ ਤਜਰਬੇਕਾਰ ਮੈਂਬਰਾਂ ਨਾਲ ਨਾਲ ਨਵੇਂ ਮੈਂਬਰਾਂ ਨੇ ਵੀ ਵੱਡੀ ਗਿਣਤੀ ਵਿੱਚ ਹਿੱਸਾ ਲਿਆ, ਜਿਸ ਨਾਲ ਪੂਰੇ ਮਾਹੌਲ ਵਿੱਚ ਜੋਸ਼ ਅਤੇ ਇਕੱਠ ਦਾ ਸੁਨੇਹਾ ਵੇਖਣ ਨੂੰ ਮਿਲਿਆ। ਮੀਟਿੰਗ ਦੌਰਾਨ ਖਾਸ ਤੌਰ ਤੇ ਰਾਜਪੂਤ ਸਮਾਜ ਦੇ ਨੌਜਵਾਨ ਮੈਂਬਰਾਂ ਨੇ ਬੜੇ ਉਤਸ਼ਾਹ ਨਾਲ ਭਾਗ ਲੈਂਦੇ ਹੋਏ ਆਪਣੀ ਸਰਗਰਮੀ ਅਤੇ ਸਮਰਪਣ ਦਾ ਪ੍ਰਗਟਾਵਾ ਕੀਤਾ। ਨੌਜਵਾਨਾਂ ਦੀ ਇਹ ਸਕਾਰਾਤਮਕ ਭਾਗੀਦਾਰੀ ਨੂੰ ਸਭਾ ਲਈ ਚੰਗੇ ਭਵਿੱਖ ਦਾ ਸੰਕੇਤ ਦੱਸਿਆ ਗਿਆ। ਮੀਟਿੰਗ ਵਿੱਚ ਕਈ ਮਹੱਤਵਪੂਰਨ ਮੁੱਦਿਆਂ ਤੇ ਚਰਚਾ ਕੀਤੀ ਗਈ। ਪ੍ਰਧਾਨ ਰਾਜਿੰਦਰ ਵਰਮਾ ਛਿੰਦਾ, ਪ੍ਰਵਕਤਾ ਰੋਸ਼ਨ ਵਰਮਾ ਅਤੇ ਜਨਰਲ ਸਕੱਤਰ ਰਾਜਕੁਮਾਰ ਵਰਮਾ ਨੇ ਦੱਸਿਆ ਕਿ ਸਭਾ ਪ੍ਰਾਂਗਣ ਵਿੱਚ ਕਈ ਵਿਕਾਸਾਤਮਕ ਕਾਰਜ ਜਾਰੀ ਹਨ, ਜਿਸ ਵਿੱਚ ਪਾਣੀ ਸਪਲਾਈ ਲਾਈਨ ਦੀ ਮੁਰੰਮਤ, ਪ੍ਰਾਂਗਣ ਦੀ ਸਫਾਈ ਵਿਵਸਥਾ, ਕਮਰਿਆਂ ਦੀ ਸੁਧਾਰ ਮੁਰੰਮਤ ਤੇ ਹੋਰ ਲੋੜੀਂਦੀਆਂ ਸੁਵਿਧਾਵਾਂ ਦੇ ਅਪਗ੍ਰੇਡ ਸ਼ਾਮਲ ਹਨ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਸਭਾ ਦਾ ਪੂਰਨ ਰੂਪ ਨਾਲ ਕਾਇਆ ਕਲਪ ਕੀਤਾ ਜਾਵੇਗਾ। ਇਸ ਮੌਕੇ ਮੈਂਬਰਾਂ ਵੱਲੋਂ ਸਭਾ ਅਤੇ ਸਮਾਜ ਲਈ ਆਪਣਾ ਆਪਣਾ ਯੋਗਦਾਨ ਵੀ ਦਿੱਤਾ ਗਿਆ। ਫਾਜ਼ਿਲਕਾ ਸਵਰਨਕਾਰ ਯੂਨੀਅਨ ਦੇ ਪ੍ਰਧਾਨ ਰਾਜਿੰਦਰ ਮੋਹਨ ਕਾਲਾ ਅਤੇ ਸ਼ੰਟੀ ਵਰਮਾ ਵੱਲੋਂ ਸਭਾ ਨੂੰ ਗੀਜ਼ਰ ਦੀ ਸੇਵਾ ਦੇ ਕੇ ਖਾਸ ਯੋਗਦਾਨ ਵਰਤਾਇਆ ਗਿਆ। ਇਸ ਤੋਂ ਇਲਾਵਾ ਹੋਰ ਕਈ ਮੈਂਬਰਾਂ ਨੇ ਵੀ ਅੱਗੇ ਆ ਕੇ ਆਪਣੀਆਂ ਸੇਵਾਵਾਂ ਦੇਣ ਦਾ ਸੰਕਲਪ ਜਤਾਇਆ। ਅੰਤ ਵਿੱਚ ਪ੍ਰਧਾਨ ਰਾਜਿੰਦਰ ਵਰਮਾ ਛਿੰਦਾ ਨੇ ਹਾਜ਼ਰ ਮੈਂਬਰਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਸਭਾ ਦੀ ਤਾਕਤ ਆਪਸੀ ਇਕੱਠ ਅਤੇ ਸੇਵਾ ਭਾਵਨਾ ਵਿੱਚ ਹੈ। ਉਹਨਾਂ ਨੇ ਭਰੋਸਾ ਜਤਾਇਆ ਕਿ ਨਵੀਂ ਕਾਰਜਕਾਰੀ ਸਮਾਜ ਹਿੱਤ ਦੇ ਕੰਮਾਂ ਨੂੰ ਹੋਰ ਗਤੀ ਅਤੇ ਪਾਰਦਰਸ਼ੀਤਾ ਨਾਲ ਅੱਗੇ ਵਧਾਏਗੀ। ਮੇਢ ਰਾਜਪੂਤ ਸਭਾ ਦੀ ਇਹ ਪਹਿਲੀ ਮੀਟਿੰਗ ਭਾਈਚਾਰਕ ਪ੍ਰੇਰਣਾ, ਸੇਵਾ ਅਤੇ ਸਮਾਜ ਉਤਥਾਨ ਦੇ ਸੰਕਲਪ ਨਾਲ ਸਫਲਤਾਪੂਰਵਕ ਸੰਪੰਨ ਹੋਈ। ਫਾਜ਼ਿਲਕਾ ਤੋਂ RB Live Media ਲਈ ਵਿਸ਼ਾਲ ਟੱਲ ਦੀ ਰਿਪੋਰਟ।
ਜੈ ਸ਼੍ਰੀ ਰਾਮ। ਮੈਂ ਰਜਿੰਦਰ ਵਰਮਾ, ਪ੍ਰਧਾਨ ਮੇਢ ਰਾਜਪੂਤ ਸਭਾ। ਕਾਰਜਕਾਰਨੀ ਘੋਸ਼ਿਤ ਹੋਣ ਤੋਂ ਬਾਅਦ ਅੱਜ ਸਾਡੀ ਪਹਿਲੀ ਮੀਟਿੰਗ ਸੀ। ਮੈਂ ਅੱਜ ਯੁਵਾ ਪੀੜ੍ਹੀ ਦਾ ਜੋਸ਼ ਦੇਖ ਕੇ ਗਦਗਦ ਹੋ ਗਿਆ। ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਇਹਨਾਂ ਦੇ। ਇਹਨਾਂ ਨੇ ਅੱਜ ਹੁੰਮ ਹੁਮਾ ਕੇ ਵਿਸ਼ਵਾਸ ਦਵਾਇਆ ਵੀ ਅਸੀਂ ਅੱਗੇ ਵੱਧ ਕੇ ਸਾਰੇ ਕੰਮ ਕਰਾਂਗੇ, ਜਿੱਦਾਂ ਕਿ ਸਾਡੇ ਪ੍ਰੋਜੈਕਟ ਚੱਲ ਰਹੇ ਹੈ, ਬਿਜਲੀ ਫਿਟਿੰਗ ਹੋ ਰਹੀ ਹੈ, ਕਮਰਿਆਂ ਦੀ ਸਫਾਈ ਔਰ ਵਾਈਟ ਵਾਸ਼ ਹੋ ਰਿਹਾ ਹੈ, ਵਾਲਪੇਪਰ ਲੱਗ ਰਹੇ ਹੈ, ਆਊਟਰ ਤੇ ਸਾਡੀ ਸਾਰੀ ਰਿਪੇਅਰ ਸਟਾਰਟ ਹੋ ਚੁੱਕੀ ਹੈ ਔਰ ਸਾਰੀ ਹੀ ਬਿਲਡਿੰਗ ਨੂੰ ਰੈਨੋਵੇਟ ਕਰਨ ਵਾਸਤੇ ਵਾਈਟ ਵਾਸ਼ ਸਾਡਾ ਜਿਹੜਾ ਹੈ ਕੱਲ੍ਹ ਤੋਂ ਚਾਲੂ ਹੋ ਜਾਣਾ ਹੈ। ਉਸ ਤੋਂ ਬਾਅਦ ਜਿੰਨਾ ਵੀ ਸਾਡੇ ਮਾਰਬਲ ਦੀ ਰਗੜਾਈ ਉਹ ਸ਼ੁਰੂ ਕਰ ਦੇਣੀ ਹੈ ਅਸੀਂ। ਔਰ ਅੱਜ ਤੁਸੀਂ ਦੇਖ ਰਹੇ ਹੋ, ਤੁਸੀਂ ਆਪਣੀਆਂ ਨਿਗਾਹ ਨਾਲ ਦੇਖੋ, ਦੂਰ ਦੂਰ ਤੱਕ ਸਾਡੇ ਜਿਹੜੇ ਇਹਨਾਂ ਮੁੰਡਿਆਂ ਦਾ ਔਰ ਸਾਡੇ ਯੁਵਾ ਯੰਗ ਪੀੜ੍ਹੀ ਦਾ ਸਾਡਾ ਜੋਸ਼ ਦੇਖਦਿਆਂ ਹੀ ਬਣਦਾ ਹੈ। ਔਰ ਇਹਨਾਂ ਨੇ ਬੜਾ ਹੁੰਮ ਹੁਮਾ ਕੇ ਵਿਸ਼ਵਾਸ ਦਿਵਾਇਆ ਵੀ ਤੁਸੀਂ ਬੈਠੋ ਔਰ ਅਸੀਂ ਅੱਗੇ ਵੱਧ ਕੇ ਇਹ ਸਾਰੇ ਕੰਮ ਕਰਾਂਗੇ। ਔਰ ਮੈਂ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਬਹੁਤ ਹੀ ਇਹਨਾਂ ਦਾ ਰਿਣੀ ਰਵਾਂਗਾ। ਅਗਰ ਅਸੀਂ ਇਹ ਸਾਰੇ ਮਿਸ਼ਨ ਦੇ ਵਿੱਚ ਇਸ ਨੂੰ ਰੈਨੋਵੇਟ ਕਰਨ ਦੇ ਵਿੱਚ ਕਾਮਯਾਬ ਹੁੰਦੇ ਹਾਂ ਤਾਂ ਮੈਂ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ ਔਰ ਇਹ ਪੂਰੇ ਜੋਸ਼ ਵਿੱਚ ਕੰਮ ਕਰਨਗੇ, ਮੈਨੂੰ ਇਹ ਪੂਰੀ ਉਮੀਦ ਹੈ।
ਵਰਮਾ ਜੀ, ਇੱਕ ਜਿਵੇਂ ਕਹਿ ਦਈਏ ਸਾਰੇ ਰਾਜਪੂਤ ਨੌਜਵਾਨ ਪਹੁੰਚੇ ਨੇ ਤੇ ਕਈ ਰਾਜਪੂਤ ਪਰਿਵਾਰ ਨੇ ਜਿਹੜੇ ਕਿ ਵੰਚਿਤ ਰਹਿ ਚੁੱਕੇ ਨੇ, ਉਹਨਾਂ ਲਈ ਕੀ ਮੈਸੇਜ ਹੋਊਗਾ?
ਮੈਂ ਮਾਫੀ ਚਾਹਨਾ, ਬਿਲਕੁਲ ਤੁਹਾਡੀ ਗੱਲ ਨਾਲ ਇਹ ਸਹਿਮਤ ਹਾਂ। ਦੇਖੋ, ਸਾਨੂੰ ਅਜੇ ਸਾਡੀ ਜਿਹੜੀ ਕਾਰਿਆਕਾਰੀ ਬਣੀ ਨੂੰ 4-5 ਦਿਨ ਹੀ ਹੋਏ ਆ। ਮਾਫੀ ਚਾਹਾਂਗਾ ਮੈਂ ਉਹਨਾਂ ਸਾਰੇ ਸੱਜਣਾ ਤੋਂ ਜਿਨ੍ਹਾਂ ਤੱਕ ਮੈਂ ਪਹੁੰਚ ਨਹੀਂ ਕਰ ਸਕਿਆ ਜਾਂ ਮੇਰੇ ਕਾਰਿਆਕਾਰਨੀ ਦੇ ਸਦੱਸਿਆ ਨਹੀਂ ਪਹੁੰਚ ਕਰ ਸਕੇ। ਨੈਕਸਟ ਟਾਈਮ ਤੋਂ ਜਿਹੜੀ ਸਾਡੀ ਅਗਲੀ ਨੈਕਸਟ ਸੰਡੇ ਮੀਟਿੰਗ ਹੋਏਗੀ ਸ਼ਾਮ 4 ਵਜੇ, ਸਾਡੀ ਇਹ ਕੋਸ਼ਿਸ਼ ਹੋਏਗੀ ਅਸੀਂ ਡੋਰ ਟੂ ਡੋਰ ਜਾ ਕੇ ਉਹਨਾਂ ਸੱਜਣਾਂ ਨੂੰ ਨਾਲ ਲੈ ਕੇ ਆਵਾਂਗੇ।
ਠੀਕ ਹੈ।
ਧੰਨਵਾਦ।
ਅੱਜ ਸਾਡੀ ਮੇਢ ਰਾਜਪੂਤ ਸਭਾ ਦੇ ਸਾਰੇ ਨੌਜਵਾਨ ਸਾਥੀਆਂ ਦੀ ਕਾਰਜਕਾਰਨੀ ਦੀ ਇੱਥੇ ਮੀਟਿੰਗ ਹੋਈ ਸੀ ਤੇ ਸਭਾ ਦੇ ਪੁਨਰਉੱਥਾਨ ਵਾਸਤੇ ਤੇ ਇਹਦੀ ਡਿਵੈਲਪਮੈਂਟ ਵਾਸਤੇ ਸਾਰੀ ਅੱਜ ਏਜੰਡੇ ਤੇ ਡਿਸਕਸ਼ਨ ਹੋਈ ਹੈ, ਬੜੀ ਐਟ ਲੈਂਥ ਡਿਸਕਸ਼ਨ ਹੋਈ ਹੈ ਸਾਰੇ ਸਮਾਜ ਨੂੰ ਨਾਲ ਲੈ ਕੇ। ਦੇਖੋ, ਇਹ ਜਿਹੜੀ ਜਗ੍ਹਾ, ਇਹ ਜਿਹੀ ਜਗ੍ਹਾ ਹੈ ਕਿ ਇਹ ਬੜੇ ਥੋੜੇ ਪੈਸਿਆਂ ਦੇ ਵਿੱਚ ਲੋਕਾਂ ਵਾਸਤੇ ਉਪਲਬਧ ਰਹੀ ਹੈ ਬੜੇ ਸਾਲਾਂ ਤੋਂ। ਤੋ ਇਹਨੂੰ ਹੋਰ ਸੁਵਿਧਾ ਸੰਪੰਨ ਕਿਵੇਂ ਬਣਾਇਆ ਜਾਵੇ ਤੇ ਇਹਨੂੰ ਹੋਰ ਡਿਵੈਲਪ ਕਰਕੇ ਤੇ ਲੋਕਾਂ ਲਈ ਕਿਵੇਂ ਇਹ ਪ੍ਰੈਜ਼ੈਂਟ ਕੀਤਾ ਜਾਵੇ, ਉਹਦੇ ਤੇ ਸਾਰੀ ਅੱਜ ਡਿਟੇਲ 'ਚ ਵਿਚਾਰ ਚਰਚਾ ਹੋਈ ਹੈ ਤੇ ਬੜੀ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਰਿਆਂ ਦਾ ਜੋਸ਼ ਵੇਖਣ ਵਾਲਾ ਸੀ ਤੇ ਸਾਰਿਆਂ ਨੇ ਬਹੁਤ ਅੱਛੇ ਸੁਝਾਅ ਦਿੱਤੇ, ਉਹ ਨੋਟ ਕਰ ਲਏ ਗਏ ਨੇ ਤੇ ਵਿਦਇਨ 2 ਮੰਥਸ ਅਸੀਂ ਇਹ ਟਾਰਗੇਟ ਰੱਖਿਆ ਆਪਣਾ ਕਿ ਇਹਦੀ ਡਿਵੈਲਪਮੈਂਟ ਦੇ ਜਿਹੜੇ ਪਹਿਲੇ ਜੋ ਸਟੈਪਸ ਨੇ ਉਹ ਅਸੀਂ ਪੂਰੇ ਕਰ ਲਾਂਗੇ। ਤੇ ਸਾਰੇ ਸਾਥੀਆਂ ਨੇ ਬੜਾ ਤਨ ਮਨ ਧਨ ਦੇ ਨਾਲ ਸਹਿਯੋਗ ਵੀ ਕੀਤਾ ਹੈ, ਕਰ ਰਹੇ ਨੇ। ਨੌਜਵਾਨ ਸਾਥੀਆਂ ਨੇ ਬੜਾ ਟਾਈਮ ਦਿੱਤਾ ਹੈ। ਪਿਛਲੇ ਇੱਕ ਹਫ਼ਤੇ ਤੋਂ ਸਾਰੇ ਜਣੇ ਬੜੀ ਮਿਹਨਤ ਕਰ ਰਹੇ ਨੇ। ਸਾਡੇ ਪ੍ਰਧਾਨ ਜੀ ਦੀ, ਰਜਿੰਦਰ ਵਰਮਾ ਜੀ ਦੀ ਅਗਵਾਈ ਦੇ ਵਿੱਚ ਸਾਡੀ ਜੋ ਪੂਰੀ ਟੀਮ ਹੈ, ਤੇ ਮੈਨੂੰ ਵਿਸ਼ਵਾਸ ਹੈ ਕਿ ਅਸੀਂ ਆਪਣੇ ਜਿਹੜੇ ਇਸ ਗੋਲ ਦੇ ਵਿੱਚ ਬੜੀ ਜਲਦੀ ਕਾਮਯਾਬ ਹੋਵਾਂਗੇ।
ਠੀਕ ਹੈ ਜੀ।
ਵਰਮਾ ਜੀ, ਸਾਡੇ ਰਾਜਪੂਤ ਧਰਮਸ਼ਾਲਾ ਦੀ ਜਿਹੜੀ ਨਵੀਂ ਬਾਡੀ ਬਣੀ ਹੈ, ਉਸ ਬੋਡੀ ਦੀ ਪਹਿਲੀ ਮੀਟਿੰਗ, ਜਨਰਲ ਹਾਊਸ ਦੀ ਮੀਟਿੰਗ ਜਿਹੜੀ ਹੈ, ਅਸੀਂ ਅੱਜ ਬੁਲਾਈ ਸੀ ਅੱਜ ਵਾਸਤੇ, ਜਿਹੜੀ ਮੈਂ ਕੱਲ ਕਾਲ ਕੀਤੀ ਸੀ। ਔਰ ਉਹ ਮੀਟਿੰਗ ਸਾਡੀ ਉਮੀਦ ਤੋਂ ਵੱਧ ਕੇ ਜਿਹੜੀ ਹੈ, ਉਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮੈਂਬਰਾਂ ਨੇ, ਸਾਡੀ ਸਮਾਜ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੇ ਯੋਗਦਾਨ ਪਾਇਆ ਹੈ। ਔਰ ਬੜੀ ਇੱਕ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਉਮੀਦ ਨਹੀਂ ਸੀ ਇੰਨੇ ਬੰਦੇ ਅੱਜ ਜਿਹੜੇ ਸਾਡੀ ਸਮਾਜ ਦੇ ਵਰਮਾ ਬਰਾਦਰੀ ਦੇ ਪਹੁੰਚਣਗੇ। ਲਗਭਗ 50 ਬੰਦੇ ਜਿਹੜੇ ਨੇ ਸਾਡੇ ਅੱਜ ਇਸ ਮੀਟਿੰਗ 'ਚ ਪਹੁੰਚੇ ਨੇ ਔਰ ਬੜੇ ਸਾਰੇ ਜੋਸ਼ ਦੇ ਵਿੱਚ ਨੇ।
ਔਰ ਉਹਨਾਂ ਨੇ ਜੋਸ਼ 'ਚ ਆ ਕੇ ਜਿਹੜੇ ਸਾਡੇ ਏਜੰਡੇ ਸੀਗੇ, ਉਹਨਾਂ ਨੂੰ ਹਿਮਾਇਤ ਕੀਤੀ ਹੈ ਔਰ ਆਪਣੇ ਸੁਝਾਅ, ਬੜੇ ਵੈਲਿਊਏਬਲ ਸੁਝਾਅ ਜਿਹੜੇ ਨੇ ਸਾਨੂੰ ਦਿੱਤੇ ਨੇ। ਔਰ ਅਸੀਂ ਇਹ ਗੱਲ ਦੀ ਇੱਕ ਪੂਰੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜੇ ਸਾਡੇ ਸਮਾਜ, ਰਾਜਪੂਤ ਜਿਹੜੇ ਸਮਾਜ ਹੈ, ਉਹ ਸਾਡੇ ਨਾਲ ਜੁੜਿਆ ਰਹੇਗਾ ਔਰ ਇਸੇ ਤਰ੍ਹਾਂ ਹਰੇਕ ਮੀਟਿੰਗ ਦੇ ਵਿੱਚ ਸਾਰੇ ਵੱਧ ਤੋਂ ਵੱਧ ਸ਼ਾਮਲ ਹੋਣਗੇ। ਔਰ ਸਾਡੀ ਇਹ ਸੰਸਥਾ ਜਿਹੜੀ ਬੜੀ ਪੁਰਾਣੀ ਸੰਸਥਾ ਹੈ। ਮੈਂ ਇੱਥੇ ਇਹ ਗੱਲ ਦੱਸਣੀ ਚਾਹਾਂਗਾ ਕਿ ਸਾਡੀ ਮੇਢ ਰਾਜਪੂਤ ਸਭਾ ਜਿਹੜੀ ਹੈ, ਇਹ 1956 ਦੇ ਵਿੱਚ ਰਜਿਸਟਰਡ ਹੋਈ ਸੀ। 143 ਨੰਬਰ ਦੇ ਨਾਲ ਜਿਹੜਾ ਹੈ ਇਹ ਰਜਿਸਟਰਡ ਹੈ ਔਰ ਇਹ ਸਭ ਤੋਂ ਪੁਰਾਣੀ ਸੰਸਥਾ ਜਿਹੜੀ ਹੈ ਸਾਡੇ ਸਮਾਜ ਦੀ ਹੈ। ਔਰ ਇਹ ਵੀ ਪਿਛਲੇ ਕੁਝ ਸਾਲਾਂ ਤੋਂ ਜਿਹੜੀ ਹੈ ਕਮੀ ਕਾਫੀ ਰਹਿ ਗਈ ਹੈ, ਜਿਸ ਕਾਰਨ ਥੋੜ੍ਹਾ ਜਿਹਾ ਇਹਦਾ ਵਿਕਾਸ ਹੋਣ ਵਾਲਾ ਸੀ। ਔਰ ਮੈਨੂੰ ਉਮੀਦ ਹੈ ਕਿ ਜਿਹੜੀ ਸਾਡੀ ਇਹ ਨਵੀਂ ਕਮੇਟੀ ਬਣੀ ਹੈ, ਇਹ ਸਾਰੀ ਜੋਸ਼ੀਲੀ ਕਮੇਟੀ ਹੈ ਔਰ ਮੈਕਸਿਮਮ ਜਿਹੜੇ ਇਹਦੇ ਮੈਂਬਰ ਨੇ ਉਹ ਸਾਰੇ ਯੰਗ ਨੇ ਔਰ ਜਿਨ੍ਹਾਂ ਦੇ ਵਿੱਚ ਬੜਾ ਇੱਕ ਜੋਸ਼ ਹੈ ਔਰ ਬੜਾ ਉਲਾਸ ਹੈ ਕਿ ਅਸੀਂ ਆਪਣੀ ਇਹ ਪੁਰਾਣੀ ਸੰਸਥਾ ਨੂੰ ਜਿਹੜਾ ਹੈ ਕਾਮਯਾਬ ਕਰਕੇ ਸ਼ਹਿਰ ਦੇ ਵਿੱਚ ਜਿਹੜਾ ਹੈ ਇਹਦਾ ਨਾਮ ਜਿਹੜਾ ਹੈ ਉੱਚਾ ਕਰੀਏ ਔਰ ਸਾਰੇ ਸਮਾਜ ਨੂੰ, ਸਾਰੇ ਸ਼ਹਿਰ ਨੂੰ ਇਸ ਸੰਸਥਾ ਦਾ ਜਿਹੜਾ ਹੈ ਫਾਇਦਾ ਹੋਵੇ।
ਠੀਕ ਹੈ।
ਵਰਮਾ, ਮੇਢ ਰਾਜਪੂਤ ਸਭਾ 'ਚ ਖੜ੍ਹੇ ਹਾਂ। ਇਹਦੀ ਰੈਨੋਵੇਟ ਵਾਸਤੇ ਅਸੀਂ ਇੱਕ ਮੀਟਿੰਗ ਕੀਤੀ ਸੀ, ਜਿਹਦੇ 'ਚ ਕਾਫੀ ਸਾਰੇ ਮੁੱਦੇ ਉਠਾਏ ਗਏ, ਲੇਕਿਨ ਅਸੀਂ ਸਾਰਿਆਂ ਦੇ ਵਿਚਾਰ ਵਿਮਰਸ਼ ਲਏ। ਇਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰਾਂਗੇ ਔਰ ਜਲਦੀ ਹੀ ਇਹਦਾ ਇੱਕ ਰਿਜ਼ਲਟ ਪਬਲਿਕ ਦੇ ਸਾਹਮਣੇ ਲਿਆਵਾਂਗੇ। ਔਰ ਸਾਡੀ ਪਬਲਿਕ ਅੱਗੇ ਰਿਕੁਐਸਟ ਹੈ ਕਿ ਸਾਨੂੰ ਆ ਕੇ ਸਹਿਯੋਗ ਕਰਨ। ਇਹ ਸਾਰਿਆਂ ਦਾ ਸਾਂਝਾ ਕੰਮ ਹੈ, ਕੋਈ ਸਾਡਾ ਇਕੱਲਿਆਂ ਦਾ ਨਹੀਂ ਹੈਗਾ। ਅਸੀਂ ਤਾਂ ਇੱਕ ਸਿਰਫ ਅਗਰੈਸਿਵ ਹੋ ਕੇ ਅੱਗੇ ਇੱਕ ਜਿਵੇਂ ਕਿ ਇੱਕ ਮਲਾਹ ਬੇੜੀ ਨੂੰ ਲੈ ਕੇ ਚੱਲਦਾ, ਅਸੀਂ ਚੱਲੇ ਹਾਂ। ਸਾਰੀ ਪਬਲਿਕ ਦਾ, ਸਾਰੇ ਸਵਰਨਕਾਰ ਭਾਈਆਂ ਦਾ, ਸਾਰੀ ਰਾਜਪੂਤ ਸਭਾ ਦਾ ਇਹ ਉਪਰਾਲਾ ਹੈ। ਇਹਨੂੰ ਆਪਾਂ ਦੁਬਾਰਾ ਤੋਂ ਇੱਕ ਵਿਖਿਆਤ ਰੂਪ ਵਿੱਚ ਲੋਕਾਂ ਅੱਗੇ ਪੇਸ਼ ਕਰਨਾ ਹੈ ਤੇ ਉਵੇਂ ਹੀ ਪਹਿਲਾਂ ਵਾਂਗ ਇਹਨੂੰ ਅਸੀਂ ਅੱਗੇ ਲਿਜਾਣਾ।
ਜੇ ਵੇਖਿਆ ਜਾਵੇ ਤਾਂ ਇਹ ਕਾਰਜਕਾਰਨੀ ਘੋਸ਼ਿਤ ਹੋਣ ਤੋਂ ਬਾਅਦ ਪਹਿਲੀ ਬੈਠਕ ਕੀਤੀ ਜਾ ਰਹੀ ਹੈ ਜੀ।
ਇਹ ਕਾਰਜਕਾਰਨੀ ਘੋਸ਼ਿਤ ਹੋਣ ਤੋਂ ਬਾਅਦ ਅੱਜ ਪਹਿਲੀ ਬੈਠਕ ਹੈ। ਇਸ ਤਰ੍ਹਾਂ ਦੀਆਂ ਬੈਠਕਾਂ ਹਰ ਐਤਵਾਰ ਨੂੰ ਸ਼ਾਮ ਨੂੰ 4 ਵਜੇ ਹੁੰਦੀਆਂ ਰਹਿਣਗੀਆਂ। ਅਸੀਂ ਇਹਨੂੰ ਵੱਧ ਚੜ੍ਹ ਕੇ ਲੋਕਾਂ ਨੂੰ ਕਹਿੰਦੇ ਹਾਂ, ਇਸ ਬੈਠਕ 'ਚ ਸਾਰੇ ਹੀ ਜਿੰਨੇ ਸਵਰਨਕਾਰ ਰਾਜਪੂਤ ਦੇ ਮੈਂਬਰ ਨੇ ਜਾਂ ਹੋਰ ਵੀ ਪਬਲਿਕ ਹੈ, ਉਹ ਇੱਥੇ ਜ਼ਰੂਰ ਆਉਣ, ਸਾਨੂੰ ਸੁਝਾਅ ਦੇਣ।